ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ 12 ਅਪ੍ਰੈਲ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਤਾਂ ਕਿਹੜੇ-ਕਿਹੜੇ ਜ਼ਿਲ੍ਹਿਆਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਅੱਜ 12 ਅਪ੍ਰੈਲ 2025 ਨੂੰ। ਤਾਂ ਕੱਲ੍ਹ 11 ਅਪ੍ਰੈਲ, ਉਸ ਤੋਂ ਬਾਅਦ 10 ਅਪ੍ਰੈਲ ਨੂੰ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣੇ। ਤੇ ਸਭ ਤੋਂ ਪਹਿਲਾਂ ਦੱਖਣੀ ਖੇਤਰ ਜਿਵੇਂ ਬਠਿੰਡਾ ਹੋ ਗਿਆ ਜਾਂ ਸਿਰਸਾ ਹੋ ਗਿਆ, ਹਿਸਾਰ ਹੋ ਗਿਆ, ਜਾਂ ਉਸ ਤੋਂ ਪਟਿਆਲਾ, ਸੰਗਰੂਰ, ਲੁਧਿਆਣਾ ਹੋ ਗਿਆ, ਆਪਣੇ ਪੂਰਬੀ ਖੇਤਰ ਹੋ ਗਏ, ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਪੱਛਮੀ ਸਰਹੱਦੀ ਇਲਾਕੇ ਹੋ ਗਏ, ਤਾਂ ਉਸ ਤੋਂ ਬਾਅਦ ਹਰਿਆਣਾ, ਰਾਜਸਥਾਨ ਦੇ ਕਾਫੀ ਖੇਤਰਾਂ ਵਿੱਚ, ਪੰਜਾਬ ਦੇ ਵੀ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣੇ। 10, 11 ਅਪ੍ਰੈਲ ਨੂੰ ਕਈ ਖੇਤਰਾਂ ਮੀਂਹ ਦਰਜ ਕੀਤਾ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਵਿੱਚ ਦਰਮਿਆਨੇ ਤੇਜ਼ ਜਿਹੜੇ ਮੀਂਹ ਦੀ ਝੱਟ ਵੇਖਣ ਨੂੰ ਮਿਲੀ, ਕਿਤੇ ਕਿਤੇ ਗੜੇਮਾਰੀ ਵੀ ਦਰਜ ਕੀਤੀ ਗਈ 11 ਅਪ੍ਰੈਲ, ਉਸ ਤੋਂ ਬਾਅਦ 10 ਅਪ੍ਰੈਲ 2025 ਨੂੰ। ਤੇ ਅੱਜ ਜਿਹੜਾ 12 ਅਪ੍ਰੈਲ, ਯਾਨੀ ਕਿ 10 ਤੇ 11 ਇਸ ਦਾ ਮੇਨ ਸੀ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਅੱਜ 12 ਅਪ੍ਰੈਲ ਨੂੰ ਵੀ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਯਾਨੀ ਕਿ ਅੱਜ ਵੀ ਕੁਝ ਖੇਤਰਾਂ ਵਿੱਚ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਅੱਜ ਵੀ ਹੁਣ ਤੋਂ ਲੈ ਕੇ ਸ਼ਾਮ ਤੱਕ ਇਸ ਰਾਤ ਦੇ ਪਹਿਲੇ ਘੰਟਿਆਂ ਵਿੱਚ ਜਿਹੜੀ ਬੱਦਲਵਾਈ ਬਣ ਸਕਦੀ ਕੁਝ ਪੰਜਾਬ ਦੇ ਜਾਂ ਹਰਿਆਣਾ, ਰਾਜਸਥਾਨ ਦੇ ਥੋੜ੍ਹੇ ਬਹੁਤੇ ਖੇਤਰ, ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ 11 ਅਪ੍ਰੈਲ ਨੂੰ ਜਿਹੜੇ ਹਵਾਵਾਂ ਕਾਫੀ ਤੇਜ਼ ਜਿਹੜਾ ਹਨੇਰ ਝੱਖੜ ਵੇਖਣ ਨੂੰ ਮਿਲਿਆ। ਅੱਜ 12 ਅਪ੍ਰੈਲ ਨੂੰ ਇਸ ਦੀ ਗਤੀ ਘਟੇਗੀ, ਯਾਨੀ ਕਿ ਜਿੱਥੇ ਜਿੱਥੇ ਬੱਦਲ ਬਣੇਗਾ ਤਾਂ ਉੱਥੇ ਥੋੜ੍ਹੀਆਂ ਜਿਹੀਆਂ ਹਵਾਵਾਂ ਤੇਜ਼ ਰਹਿ ਸਕਦੀਆਂ। ਬਾਕੀ ਆਲਮੋਸਟ ਸਾਰੇ ਇਲਾਕਿਆਂ ਵਿੱਚ ਆਪਾਂ ਗੱਲ ਕਰੀਏ ਠੀਕ ਠਾਕ ਜਿਹੜੇ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਤੇ ਜਿੱਥੇ ਜਿੱਥੇ ਬੱਦਲਵਾਈ ਬਣੇਗੀ ਤਾਂ ਠੀਕ ਹੈ, ਉੱਥੇ ਥੋੜ੍ਹੀਆਂ ਜਿਹੀਆਂ ਹਨੇਰ ਝੱਖੜ ਆਪਾਂ ਗੱਲ ਕਰੀਏ ਜਿਹੜੇ ਤੇਜ਼ ਜਿਹੜੀਆਂ ਹਵਾਵਾਂ ਚੱਲ ਸਕਦੇ 30, 35, 40, 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ। ਖਾਸ ਕਰ ਜਿਹੜੇ ਪੂਰਬੀ ਇਲਾਕੇ ਹੋ ਗਏ, ਜਿਹੜੇ ਆਪਾਂ ਗੱਲ ਕਰੀਏ ਜਿਹੜੇ ਆਪਣੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਜਿਵੇਂ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ, ਉਸ ਤੋਂ ਬਾਅਦ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਲੁਧਿਆਣਾ ਹੋ ਗਿਆ, ਨਵਾਂ ਸ਼ਹਿਰ ਦੇ ਇਲਾਕੇ ਹੋ ਗਏ, ਪਟਿਆਲਾ ਹੋ ਗਿਆ, ਖੰਨਾ, ਅਮਲੋਹ ਹੋ ਗਿਆ, ਉਸ ਤੋਂ ਬਾਅਦ ਸੰਗਰੂਰ ਦੇ ਇਲਾਕੇ ਹੋ ਗਏ, ਮਲੇਰਕੋਟਲਾ ਹੋ ਗਿਆ ਜਾਂ ਲੁਧਿਆਣਾ ਹੋ ਗਿਆ, ਜਾਂ ਇਸ ਦੇ ਨਾਲ ਲੱਗਦੇ ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਅਨੰਦਪੁਰ ਸਾਹਿਬ, ਮੋਹਾਲੀ, ਚੰਡੀਗੜ੍ਹ ਹੋ ਗਿਆ, ਜਾਂ ਪੰਚਕੂਲਾ ਹੋ ਗਿਆ, ਅੰਬਾਲਾ, ਕੈਥਲ ਹੋ ਗਿਆ, ਸਹਾਰਨਪੁਰ ਹੋ ਗਿਆ, ਯੂਪੀ ਦੀ ਗੱਲ ਕਰੀਏ ਮੇਰਠ ਹੋ ਗਿਆ, ਪਾਣੀਪਤ ਤੋਂ ਲੈ ਕੇ ਦਿੱਲੀ ਦੇ ਇਲਾਕੇ ਹੋ ਗਏ, ਤਾਂ ਇਹਨਾਂ ਵਿੱਚ ਜਿਹੜੀ ਸੰਭਾਵਨਾ ਅੱਜ ਬਣਦੀ ਦਿਖਾਈ ਦੇ ਰਹੀ ਹੈ, ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ। ਤਾਂ ਉਸ ਤੋਂ ਬਾਅਦ ਜਿਵੇਂ ਜਿਵੇਂ ਆਪਾਂ ਦੁਪਹਿਰ ਸ਼ਾਮ ਦੇ ਆਸ-ਪਾਸ ਜਾਂਦੇ ਜਾਂ ਸਵੇਰ ਤੋਂ ਲੈ ਕੇ ਜਾਂ ਦੁਪਹਿਰ ਸ਼ਾਮ ਤੱਕ, ਉਸ ਵਾਰ ਰਾਤ ਦੇ ਪਹਿਲੇ ਘੰਟਿਆਂ ਵਿੱਚ ਸਿਸਟਮ ਜਿਹੜਾ ਐਕਟਿਵ ਹਜੇ ਵੀ ਰਹਿਣ ਦੇ ਆਸਾਰ ਨੇ। ਤਾਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਹਜੇ ਵੀ ਜਿਹੜਾ ਬਰਕਰਾਰ ਹੈ, ਯਾਨੀ ਕਿ ਸਿਸਟਮ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਬਾਕੀ ਤੁਹਾਨੂੰ ਹੁਣ ਜਿਹੜੇ ਜ਼ਿਲ੍ਹੇ ਦੱਸੇ ਨੇ, ਇਸ ਤੋਂ ਇਲਾਵਾ ਵੀ ਜਿਵੇਂ ਪੱਛਮੀ ਸਰਹੱਦੀ ਇਲਾਕੇ ਹੋ ਗਏ ਜਾਂ ਦੱਖਣ ਪੱਛਮੀ ਹੋ ਗਏ, ਹਰਿਆਣਾ ਦੇ ਹੋ ਗਏ, ਰਾਜਸਥਾਨ ਦੇ ਹੋ ਗਏ, ਪੰਜਾਬ ਦੇ ਨਾਲ ਲੱਗਦੇ ਖੇਤਰ, ਇੱਥੇ ਵੀ ਕਿਤੇ ਕਿਤੇ ਜਿਹੜੀ ਬੱਦਲਵਾਈ ਬਣਨ ਦੇ ਆਸਾਰ ਨੇ। ਤੁਹਾਨੂੰ ਜੋ ਸੈਟਲਾਈਟ ਤਸਵੀਰਾਂ ਵਿੱਚ ਵਿਖਾਈ ਦੇ ਰਿਹਾ, ਠੀਕ ਹੈ, ਤਾਂ ਹੋ ਸਕਦਾ ਜਿੱਥੇ ਮੈਂ ਦੱਸ ਰਿਹਾ ਉੱਥੇ ਸਿਸਟਮ, ਠੀਕ ਹੈ, ਘੱਟ ਜਾਂ ਹੋ ਸਕਦਾ ਨਾ ਲੱਗੇ, ਜਾਂ ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਉੱਥੇ ਵੀ ਕਿਤੇ ਕਿਤੇ ਜਿਹੜੀ ਬੱਦਲਵਾਈ ਬਣ ਸਕਦੀ। ਜਿਹੜੇ ਮੈਂ ਜ਼ਿਲ੍ਹੇ ਦੱਸੇ ਨੇ ਇੱਥੇ ਵੀ ਜਿਹੜੀ ਬੱਦਲਵਾਈ ਬਣਨ ਦੇ ਆਸਾਰ, ਜੋ ਵੀ ਸੈਟਲਾਈਟ ਤਸਵੀਰਾਂ ਵਿੱਚ ਵਿਖਾਈ ਦੇ ਰਿਹਾ। ਯਾਨੀ ਕਿ ਆਲਮੋਸਟ ਆਪਾਂ ਗੱਲ ਕਰੀਏ ਪੰਜਾਬ ਦੇ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਿਸੇ ਵੀ ਖੇਤਰ ਵਿੱਚ ਜਿਹੜੀ ਬੱਦਲਵਾਈ ਬਣ ਸਕਦੀ, ਜੋ ਕਿ ਕਿਸੇ ਵੀ ਖੇਤਰ ਨੂੰ ਪ੍ਰਭਾਵਿਤ ਕਰ ਸਕਦੀ। ਥੋੜ੍ਹੇ ਬਹੁਤ ਖੇਤਰਾਂ ਵਿੱਚ ਅੱਜ ਸੰਭਾਵਨਾ ਰਹੇਗੀ 12 ਅਪ੍ਰੈਲ ਨੂੰ, ਜਾਣੀ ਕਿ ਟੁੱਟਵੀਆਂ ਕਾਰਵਾਈਆਂ ਹੋਣਗੀਆਂ। ਦੋ ਚਾਰ ਜ਼ਿਲ੍ਹੇ ਪੰਜਾਬ ਦੇ ਹੋ ਗਏ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਕੁਝ ਖੇਤਰ, ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ ਵਿੱਚ ਸੰਭਾਵਨਾ ਬਣੇਗੀ, ਤਾਂ ਕਿਤੇ ਕਿਤੇ ਨਿੱਕੀ ਮੋਟੀ ਅੱਜ ਕਾਰਵਾਈ ਹੋ ਸਕਦੀ, ਯਾਨੀ ਕਿ ਕੁਝ ਖੇਤਰਾਂ ਵਿੱਚ ਹਲਕੇ ਦਰਮਿਆਨੇ, ਕਿਤੇ ਕਿਤੇ ਦਰਮਿਆਨੇ ਤੇਜ਼ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ ਤੇ ਨਿੱਕੀ ਮੋਟੀ ਜਿਹੜੀ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਖਾਸ ਕਰ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਜਿਹੜਾ ਬੱਦਲ ਬਣੇਗਾ, ਉਸ ਵਿੱਚ ਗੜੇਮਾਰੀ ਜਿਹੜੀ ਵੇਖਣ ਨੂੰ ਮਿਲ ਸਕਦੀ, ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਲਾਗੇ ਮੌਸਮ ਦੇ ਠੀਕ ਠਾਕ ਰਹਿਣ ਦੇ ਆਸਾਰ ਨੇ। ਤੁਹਾਨੂੰ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਅੱਜ 12 ਅਪ੍ਰੈਲ ਨੂੰ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਜਿਹੜੀ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਪੰਜਾਬ ਦੇ ਹਰਿਆਣਾ, ਰਾਜਸਥਾਨ ਜਾਂ ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ ਵਿੱਚ ਬੱਦਲਵਾਈ ਬਣ ਸਕਦੀ, ਜੋ ਕਿ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੀ ਹੈ ਅੱਜ 12 ਅਪ੍ਰੈਲ 2025 ਨੂੰ। ਉਸ ਤੋਂ ਬਾਅਦ 13 ਅਪ੍ਰੈਲ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਉਸ ਵਾਰ 14, 15, 16, 17 ਤੱਕ ਮੌਸਮ ਠੀਕ ਠਾਕ ਹੈ। ਉਸ ਬਾਅਦ 18 ਤੋਂ ਲੈ ਕੇ 22 ਦੇ ਦਰਮਿਆਨ ਇੱਕ ਜਿਹੜਾ ਫਿਰ ਸਿਸਟਮ ਲੱਗਣ ਜਾ ਰਿਹਾ, ਜੋ ਕਿ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਬਾਕੀ ਇਸ ਵਿੱਚ ਕਾਫੀ ਦਿਨ ਪਏ ਨੇ, ਸਿਸਟਮ ਵਿੱਚ ਹੋਰ ਵੀ ਬਦਲਾਅ ਵੇਖਣ ਨੂੰ ਮਿਲਣਗੇ। ਜਿਵੇਂ ਹੀ ਆਪਾਂ ਨੂੰ ਕੋਈ ਵੀ ਅਪਡੇਟ ਮਿਲੇਗੀ, ਤੁਹਾਡੇ ਤੱਕ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਤੁਹਾਡੇ ਤੱਕ ਇਸ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ ਸਾਰਿਆਂ ਦਾ।